ਹਾਂ ਵੀ ਦੋਸਤੋ, ਸਵੇਰ ਦੇ 11:15 ਵੱਜ ਚੁੱਕੇ ਆ। ਆਪਾਂ ਜਾ ਰਹੇ ਹਾਂ ਮਣੀਕਰਨ ਸਾਹਿਬ। ਦੇਖੋ ਪਹਾੜਾਂ ਦੇ ਨਜ਼ਾਰੇ, ਬਹੁਤ ਹੀ ਖੂਬਸੂਰਤ। ਇਸ ਤੋਂ ਬਾਅਦ ਆਪਾਂ ਪਹੁੰਚਣ ਵਾਲੇ ਹਾਂ ਲਗਭਗ ਹੰਗੋਈ ਬ੍ਰਿਜ ਕੋਲ। ਇੱਥੋਂ ਥੋੜ੍ਹੀ ਦੂਰ ਹੀ ਆ ਉਹ। ਇਹ ਆਪਣੀ ਦੂਜੀ ਵਾਰ ਦੀ ਯਾਤਰਾ ਹੈਗੀ। ਦੇਖੋ ਕਿਵੇਂ ਪਹਾੜ ਕੱਟ ਕੱਟ ਕੇ ਰਸਤਾ ਬਣਾਇਆ ਹੋਇਆ ਗਾ। ਉੱਪਰੋਂ ਡਰ ਵੀ ਲੱਗਦਾ ਸਾਈਡ ਤੋਂ ਕੋਈ ਪੱਥਰ ਨਾ ਆ ਡਿੱਗੇ। ਦੇਖੋ ਸਾਈਡ ਤੇ ਬਿਆਸ ਨਦੀ ਆ ਜਿਹੜੀ ਬਹੁਤ ਡੂੰਘੀ ਆ ਹੁਣ ਇੱਥੋਂ। ਦੇਖੋ ਰਸਤਾ ਕਿਵੇਂ ਬਣਾਇਆ ਹੋਇਆ, ਬਹੁਤ ਹੀ ਡੇਂਜਰ ਰਸਤਾ ਹੈਗਾ। ਪਹਾੜ ਕੱਟ ਕੱਟ ਕੇ ਬਣਾਇਆ ਹੋਇਆ ਰਸਤਾ, ਬਹੁਤ ਹੀ ਨਜ਼ਾਰੇਦਾਰ ਸੀਨ ਨੇ ਇੱਥੇ। ਦੇਖੋ ਕਿੰਨਾ ਉੱਚਾ ਪਹਾੜ ਆ। ਅੱਗੇ ਰਸਤਾ Kasol ਜਾ ਕੇ ਹੋਰ ਵੀ ਡੇਂਜਰ ਰਸਤਾ ਆਉਂਦਾ ਗਾ। ਰੋਡ ਬਹੁਤ ਵਧੀਆ ਬਣਿਆ ਹੋਇਆ। ਦੇਖੋ ਅੱਗੇ ਪਹਾੜ ਆ ਵੀ ਐਂ ਲੱਗਦਾ ਜਿਵੇਂ ਡਿੱਗ ਹੀ ਨਾ ਪਵੇ। ਦੇਖੋ ਕਿੰਨਾ ਡੇਂਜਰ ਆ, ਦੇ ਉੱਪਰੋਂ ਪਾਣੀ ਡਿੱਗੀ ਜਾਂਦਾ। ਦੇਖੋ ਉੱਪਰ ਐਂ ਲੱਗਦਾ ਜਿਵੇਂ ਪਹਾੜ ਦੇ ਥੱਲੇ ਹੀ ਆ। ਦੇ ਬਹੁਤ ਇੱਥੇ ਪਾਣੀ ਡਿੱਗ ਰਿਹਾ ਦੇ ਪਹਾੜ ਦੇ ਉੱਤੇ। ਆਹ ਤਾਂ ਬੜਾ ਖਤਰਨਾਕ ਆ ਬਈ। ਦੇਖੋ ਜਮਾਂ ਪਹਾੜ ਦੇ ਥੱਲੋਂ ਦੀ ਜਾ ਰਿਹਾ, ਉੱਪਰੋਂ ਪਾਣੀ ਡਿੱਗਦਾ। ਦੇਖੋ ਆਹ ਇੱਕ ਇਹ ਹੈਗਾ ਮਾਤਾ ਦਾ ਮੰਦਿਰ, ਸਰਸਵਤੀ ਮਾਤਾ ਦਾ ਮੰਦਿਰ। ਦੇਖੋ ਕਿੰਨੇ ਜ਼ਬਰਦਸਤ ਸੀਨ ਨੇ। ਦੇਖੋ ਰਸਤਾ ਕਿਵੇਂ ਕੱਟਿਆ ਹੋਇਆ ਪਹਾੜ। ਇੱਥੇ ਖਤਰਨਾਕ ਬਹੁਤ ਲੱਗਦਾ ਇਹ ਰਸਤਾ, ਬਹੁਤ ਉੱਚਾ ਪਹਾੜ ਹੈ।
ਆਹ ਵੀ ਸਾਈਡ ਤੇ ਬਹੁਤ ਉੱਚਾ ਪਹਾੜ। ਰੋਡ ਵਧੀਆ ਸਾਫ ਸੁਥਰਾ ਹੈਗਾ, ਕਦੇ ਕੋਈ ਟੋਆ ਟੱਪਾ ਨਹੀਂ ਹੈਗਾ ਰੋਡ 'ਤੇ, ਟੁੱਟਿਆ ਰੋਡ ਕਿਤੋਂ ਨਹੀਂ ਹੈਗਾ, ਸਾਫ ਰੋਡ ਆ। ਦੇਖੋ ਬਾਈ, ਬਹੁਤ ਹੀ ਸੋਹਣੇ ਦ੍ਰਿਸ਼ ਨੇ ਪਹਾੜਾਂ ਦੇ, ਬਾਹਲੇ ਉੱਚੇ ਪਹਾੜ ਨੇ। ਦੇਖੋ ਆਹ ਪਹਾੜ ਇੱਥੇ ਡਿੱਗਿਆ ਹੋਇਆ ਹੈਗਾ, ਉਹ ਅੱਗੇ ਜਾ ਕੇ ਆਉਣਾ ਹੰਗੋਈ ਬ੍ਰਿਜ, ਲੱਕੜ ਦਾ ਪੁਲ ਬਣਿਆ ਹੋਇਆ ਉੱਥੇ। ਆਹ ਦੇਖੋ, ਉਹ ਉੱਥੋਂ ਜਾ ਕੇ ਅੱਗੇ ਤੋਂ ਇਹ ਮੁੜਦਾ ਰੋਡ। ਆਹ ਦੇਖੋ, ਬਹੁਤ ਉੱਚਾ ਬਾਈ। ਆ ਇੱਧਰ ਵੀ ਦੇਖੋ, ਸਾਈਡ ਤੇ ਪਹਾੜ ਜਿਹਾ ਡਿੱਗਿਆ ਹੋਇਆ ਸੀ, ਚਟਾਨਾਂ ਹੀ ਨੇ ਆਹ ਚਟਾਨਾਂ। ਦੇਖੋ ਆ ਇੱਥੇ ਵੀ ਡਿੱਗਿਆ ਪਿਆ ਪਹਾੜ, ਤਾਂ ਤੋਂ ਢਲਿਆ ਜਿਹਾ ਹੋਇਆ ਹੈਗਾ ਥੋੜ੍ਹਾ। ਉਹ ਉੱਥੋਂ ਟੁੱਟਿਆ ਹੋਇਆ ਪਹਾੜ ਥੋੜ੍ਹਾ। ਕਿਆ ਜ਼ਬਰਦਸਤ ਸੀਨ ਨੇ, ਬਹੁਤ ਹੀ ਸੋਹਣੇ, ਬਹੁਤ ਹੀ ਸੋਹਣੇ ਦ੍ਰਿਸ਼ ਨੇ, ਐਨ ਜੀ ਲੱਗਦਾ ਪੂਰਾ। ਦੇਖੋ ਕਿੰਨੇ ਸੋਹਣੇ ਪਹਾੜ ਨੇ, ਦੱਬੀ ਚੱਲ ਵੀ। ਦੇਖ ਬਾਈ, ਬਹੁਤ ਉੱਚੇ ਪਹਾੜ ਆ, ਦੇਖੋ ਬਾਹਲੇ ਉੱਚੇ ਪਹਾੜ ਨੇ, ਗਰੀਨਰੀ ਗਰੀਨਰੀ ਆ ਚਾਰੇ ਪਾਸੇ। ਉਹ ਆ ਗਿਆ ਹੰਗੋਈ ਬ੍ਰਿਜ, ਦੇਖੋ ਬਈ, ਆ ਸੀਗੇ ਇੱਥੇ ਥੋੜ੍ਹੇ ਜਿਹੇ ਘਰ ਨੇ, ਕੁਛ ਉਹ ਪਰਲੇ ਪਾਸੇ ਨੇ। ਆਹ ਰੋਕ ਤੇ ਆਪਾਂ ਮੋਟਰਸਾਈਕਲ। ਇੱਥੇ ਹੁਣ ਦੇਖਾਂਗੇ ਸੀਨ, ਪਹਾੜਾਂ ਦੇ ਸੀਨ। ਬਹੁਤ ਉੱਚੀਆਂ ਚੋਟੀਆਂ ਨੇ ਪਹਾੜਾਂ ਦੀਆਂ। ਆਹ ਦੇਖੋ, ਆਹ ਜਮਾਂ ਨਦੀ ਦੇ ਕਿਨਾਰੇ ਘਰ ਆ। ਲਓ ਵੀ, ਇਹ ਆ ਪਾਰਟੀ ਆਪਣੀ। ਇੱਧਰੋਂ ਵੀ ਪਾਣੀ ਜਾਂ ਜਦੋਂ ਮੀਂਹ ਪੈਂਦਾ, ਇੱਧਰੋਂ ਵੀ ਪਾਣੀ ਨਦੀ 'ਚ ਆ ਕੇ ਮਿਲਦਾ। ਆਹ ਦੇਖੋ ਬਈ, ਇਹਦਾ ਪੱਥਰ ਹੀ ਨੇ, ਚਟਾਨਾਂ।
ਤੂੰ ਇੱਥੇ ਲਾ ਦੇ ਨਾ ਇਹਨੂੰ।
ਇੱਧਰ ਨੂੰ ਪਹਾੜ ਥੋੜ੍ਹੇ ਜਿਹੇ ਪੱਕੇ ਲੱਗਦੇ ਨੇ।
ਫੋਟੋ ਜ਼ਰੂਰੀ ਹੈ।
ਦੇਖੋ ਗੱਡੀਆਂ ਗੁੱਡੀਆਂ ਜਿਹੀਆਂ ਛੋਟੀਆਂ ਛੋਟੀਆਂ ਲੱਗਦੀਆਂ ਨੇ। ਲਓ ਵੀ ਮਿੱਤਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਤੁਹਾਨੂੰ ਹੋਰ ਦਿਖਾਵਾਂਗੇ। ਦੇਖੋ ਆਦੇ ਆ ਵੀ ਇੱਧਰੋਂ ਥੋੜ੍ਹਾ ਥੋੜ੍ਹਾ ਪਾਣੀ ਆ ਰਿਹਾ। ਇਹ ਤਾਂ ਐਂ ਲੱਗਦਾ ਜਿਵੇਂ ਪਹਾੜ ਸਿਮ ਸਿਮ ਆਉਂਦਾ ਪਾਣੀ।
ਇੱਧਰ ਬਣਾ ਦੇ ਸਾਡੀ।